ਫਤਿਹ ਨਾ ਬੁਲਾਏ ਗੁਰੂ ਘਰ ਨਾ ਜਾਏ, ਫਤਿਹ ਨਾ ਬੁਲਾਏ ਗੁਰੂ ਘਰ ਨਾ ਜਾਏ। ਬਹਿ ਕੇ ਪਖੰਡੀਆਂ 'ਚ ਦਿਨ ਰਾਤ ਗਾਏ। ਸੈੱਲ ਫੋਨ ਚੱਕ ਬਾਈਕ ਭਜਾਈ ਫਿਰਦਾ, ਸੈੱਲ ਫੋਨ ਚੱਕ ਬਾਈਕ ਭਜਾਈ ਫਿਰਦਾ। ਖਤਰੇ 'ਚ ਜ਼ਿੰਦਗੀ ਨੂੰ ਪਾਈ ਫਿਰਦਾ, ਖਤਰੇ 'ਚ ਜ਼ਿੰਦਗੀ ਨੂੰ ਪਾਈ ਫਿਰਦਾ। ਦਾਰੂ ਪੀਵੇ ਕਦੇ ਲਾਏ ਜਰਦਾ, ਦਾਰੂ ਪੀਵੇ ਕਦੇ ਲਾਏ ਜਰਦਾ। ਖਤਰੇ 'ਚ ਜ਼ਿੰਦਗੀ ਨੂੰ ਪਾਈ ਫਿਰਦਾ, ਖਤਰੇ 'ਚ ਜ਼ਿੰਦਗੀ ਨੂੰ ਪਾਈ ਫਿਰਦਾ। ਅੰਮ੍ਰਿਤਧਾਰੀ ਸਾਰਾ ਪਰਿਵਾਰ ਸੀ, ਦਸਾਂ ਨਹੁੰਆਂ ਦੀ ਕਮਾਉਂਦਾ ਨਿਤ ਕਾਰ ਸੀ। ਅੰਮ੍ਰਿਤਧਾਰੀ ਸਾਰਾ ਪਰਿਵਾਰ ਸੀ, ਦਸਾਂ ਨਹੁੰਆਂ ਦੀ ਕਮਾਉਂਦਾ ਨਿਤ ਕਾਰ ਸੀ। ਲਾਲ ਨੂੰ ਪਿਆਰ ਨੇ ਵਿਗਾੜਤਾ, ਲਾਲ ਨੂੰ ਪਿਆਰ ਨੇ ਵਿਗਾੜਤਾ। ਮਾਂ ਉਹਦੀ ਗਲਤੀ ਤੇ ਪਾਏ ਪੜਦਾ, ਗਲਤ ਕੰਮ ਕਰਦਾ ਕਮਾਈ ਫਿਰਦਾ, ਗਲਤ ਕੰਮ ਕਰਦਾ ਕਮਾਈ ਫਿਰਦਾ। ਖਤਰੇ 'ਚ ਜ਼ਿੰਦਗੀ ਨੂੰ ਪਾਈ ਫਿਰਦਾ, ਖਤਰੇ 'ਚ ਜ਼ਿੰਦਗੀ ਨੂੰ ਪਾਈ ਫਿਰਦਾ। ਸ਼ਬਦ ਸੁਣੇ ਨਾ ਸੁਣੇ ਫਿਲਮੀ ਗਾਣੇ ਐ, ਨਾ ਸੁਣਨ ਜਿਸ ਨੂੰ ਧੀ ਪੁੱਤ ਸਿਆਣੇ ਐ। ਸ਼ਬਦ ਸੁਣੇ ਨਾ ਸੁਣੇ ਫਿਲਮੀ ਗਾਣੇ ਐ, ਨਾ ਸੁਣਨ ਜਿਸ ਨੂੰ ਧੀ ਪੁੱਤ ਸਿਆਣੇ ਐ। ਝੂਠ ਬੋਲ ਮਾਇਆ ਸਭ ਤੋਂ ਬਟੋਰਦਾ, ਸੱਟਾ ਲਾਏ ਬਿਨ ਉਸ ਦਾ ਨਾ ਸਰਦਾ। ਝੂਠ ਬੋਲ ਮਾਇਆ ਸਭ ਤੋਂ ਬਟੋਰਦਾ, ਸੱਟਾ ਲਾਏ ਬਿਨ ਉਸ ਦਾ ਨਾ ਸਰਦਾ। ਲੜ ਲੋਕਾਂ ਨਾਲ ਹੱਥ ਪੈਰ, ਲੜ ਲੋਕਾਂ ਨਾਲ ਹੱਥ ਪੈਰ ਤੜਵਾਈ ਫਿਰਦਾ। ਖਤਰੇ 'ਚ ਜ਼ਿੰਦਗੀ ਨੂੰ ਪਾਈ ਫਿਰਦਾ, ਖਤਰੇ 'ਚ ਜ਼ਿੰਦਗੀ ਨੂੰ ਪਾਈ ਫਿਰਦਾ। ਗੁਰਬਾਣੀ ਕਹੇ ਸਿੱਧੇ ਰਾਹ ਆਓ ਸਾਰੇ ਜੀ, ਮਨਮੁਖ ਦੀ ਥਾਂ ਗੁਰ ਸਿੱਖ ਅਖਵਾਓ ਸਾਰੇ ਜੀ। ਗੁਰਬਾਣੀ ਕਹੇ ਸਿੱਧੇ ਰਾਹ ਆਓ ਸਾਰੇ ਜੀ, ਮਨਮੁਖ ਦੀ ਥਾਂ ਗੁਰ ਸਿੱਖ ਅਖਵਾਓ ਸਾਰੇ ਜੀ। ਅੰਮ੍ਰਿਤ ਛਕ ਫਿਰ ਸ਼ੇਰ ਬਣ ਜਾਓ ਸਾਰੇ ਜੀ, ਅੰਮ੍ਰਿਤ ਛਕ ਫਿਰ ਸ਼ੇਰ ਬਣ ਜਾਓ ਸਾਰੇ ਜੀ। ਅੰਮ੍ਰਿਤ ਛਕੇ ਬਿਨਾਂ ਨਾ ਸ਼ੈਤਾਨ ਮਰਦਾ, ਅੰਮ੍ਰਿਤ ਛਕੇ ਬਿਨਾਂ ਨਾ ਕਦੇ ਸ਼ੈਤਾਨ ਮਰਦਾ। ਬੇਮੁਖ ਗੁਰ ਤੋਂ ਮਨ ਭਟਕਾਈ ਫਿਰਦਾ, ਬੇਮੁਖ ਗੁਰੂ ਤੋਂ ਮਨ ਭਟਕਾਈ ਫਿਰਦਾ। ਖਤਰੇ 'ਚ ਜ਼ਿੰਦਗੀ ਨੂੰ ਪਾਈ ਫਿਰਦਾ, ਖਤਰੇ 'ਚ ਜ਼ਿੰਦਗੀ ਨੂੰ ਪਾਈ ਫਿਰਦਾ।
ਅੱਤ ਚੁੱਕੀ ਇਹਨਾਂ ਪਖੰਡੀਆਂ ਨੇ, ਜਿਨ੍ਹਾਂ ਪਾਈਆਂ ਵੰਡੀਆਂ ਨੇ। ਅੱਤ ਚੁੱਕੀ ਇਹਨਾਂ ਪਖੰਡੀਆਂ ਨੇ, ਜਿਨ੍ਹਾਂ ਪਾਈਆਂ ਵੰਡੀਆਂ ਨੇ। ਸੀਸ ਗੁਰੂ ਘਰ ਝੁਕਾਓ ਸਾਰੇ ਜੀ, ਸੁੱਖ ਸ਼ਾਂਤੀ ਫਿਰ ਪਾਓ ਸਾਰੇ ਜੀ। ਸੀਸ ਗੁਰੂ ਘਰ ਝੁਕਾਓ ਸਾਰੇ ਜੀ, ਸੁੱਖ ਸ਼ਾਂਤੀ ਫਿਰ ਪਾਓ ਸਾਰੇ ਜੀ। ਜੋ ਲੋਕ ਪਰਲੋਕ ਵਿੱਚ ਟਕੇ ਫਿਰਦਾ, ਜੋ ਲੋਕ ਪਰਲੋਕ ਵਿੱਚ ਟਕੇ ਪੜਦਾ, ਸੰਗਰੂਰ ਵੀ ਕਹੇ ਕਿਉਂ ਸ਼ਹੀਦੀਆਂ ਭੁਲਾਈ ਫਿਰਦਾ। ਸੰਗਰੂਰ ਵੀ ਕਿਉਂ ਸ਼ਹੀਦੀਆਂ ਭੁਲਾਈ ਫਿਰਦਾ, ਸੰਗਰੂਰ ਵੀ ਕਿਉਂ ਸ਼ਹੀਦੀਆਂ ਭੁਲਾਈ ਫਿਰਦਾ। ਖਤਰੇ 'ਚ ਜ਼ਿੰਦਗੀ ਨੂੰ ਪਾਈ ਫਿਰਦਾ, ਖਤਰੇ 'ਚ ਜ਼ਿੰਦਗੀ ਨੂੰ ਪਾਈ ਫਿਰਦਾ, ਖਤਰੇ 'ਚ ਜ਼ਿੰਦਗੀ ਨੂੰ ਪਾਈ ਫਿਰਦਾ।